ਕੁਝ ਕਹਾਣੀਆਂ ਸਿਰਫ ਕਹਾਣੀਆਂ ਨਹੀਂ ਹੁੰਦੀਆਂ, ਉਹ ਇਨਸਾਨੀਅਤ ਤੇ ਵਿਸ਼ਵਾਸ ਨੂੰ ਜੜ੍ਹ ਤੋਂ ਹਿਲਾ ਕੇ ਰੱਖ ਦਿੰਦੀਆਂ ਨੇ। ਇੱਕ ਮਾਸੂਮ ਬੱਚਾ ਜਿਹਦਾ ਸੁਪਨਾ ਸੀ ਸਿਰਫ ਇੱਕ ਪਰਿਵਾਰ, ਪਰ ਉਸ ਦੀ ਜ਼ਿੰਦਗੀ ਬਣ ਗਈ ਇੰਸ਼ੋਰੈਂਸ ਪਾਲਿਸੀ ਦਾ ਹਿੱਸਾ। ਜਿਹੜੇ ਹੱਥਾਂ ਨੇ ਉਸ ਨੂੰ ਗੋਦ ਵਿੱਚ ਚੱਕਣਾ ਸੀ, ਉਹ ਹੱਥ ਉਸ ਦੀ ਮੌਤ ਦੀ ਪਲਾਨਿੰਗ ਕਰ ਰਹੇ ਸਨ। ਕੀ ਤੁਸੀਂ ਸੋਚ ਸਕਦੇ ਹੋ, ਇੱਕ NRI couple ਨੇ ਇੱਕ ਅਨਾਥ ਬੱਚੇ ਨੂੰ ਸਿਰਫ ਪੈਸਾ ਕਮਾਉਣ ਲਈ ਗੋਦ ਲਿਆ? ਅੱਜ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ Gopal Murder Case, ਇੱਕ ਐਸੀ ਕਹਾਣੀ ਜਿੱਥੇ ਦੋਸਤੀ, ਭਰੋਸਾ ਤੇ ਮਾਪਿਓ ਦਾ ਰਿਸ਼ਤਾ ਸਭ ਕੁਝ ਝੂਠ ਨਿਕਲਦਾ ਹੈ। ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਸੁਸਾਇਟੀ ਦੇ ਮੂੰਹ ਤੇ ਇੱਕ ਕਾਲਾ ਧੱਬਾ ਹੈ। ਦੇਖੋ, ਸੁਣੋ ਤੇ ਫੈਸਲਾ ਤੁਸੀਂ ਕਰੋ ਕਿ ਅਸੀਂ ਹੋਰ ਗੋਪਾਲ ਗਵਾਉਣਾ ਚਾਹੁੰਦੇ ਹਾਂ। ਅੱਜ ਦੀ ਕਹਾਣੀ ਹੈ Gopal ਦੀ, ਇੱਕ 12 ਸਾਲ ਦਾ ਮਾਸੂਮ ਬੱਚਾ ਜਿਸ ਦਾ ਨਾਂ ਜ਼ਿੰਦਗੀ ਨੇ ਆਪਣੇ ਦਿਲ ਤੇ ਲਿਖਿਆ, ਪਰ ਕਿਸੇ ਹੋਰ ਨੇ ਉਸ ਦੀ ਕਬਰ ਤੇ ਦਸਤਖਤ ਕਰਤਾ। Gopal ਗੁਜਰਾਤ ਦੇ Maliya ਪਿੰਡ ਦਾ ਰਹਿਣ ਵਾਲਾ ਸੀ। ਆਪਣੇ ਮਾਂ-ਪਿਓ ਨੂੰ ਛੋਟੀ ਉਮਰ 'ਚ ਹੀ ਗਵਾ ਬੈਠਾ ਸੀ। ਉਸ ਦੀ ਪਰਵਰਿਸ਼ ਕਰ ਰਹੇ ਸਨ ਉਸ ਦੀ ਭੈਣ ਅਤੇ ਉਸ ਦਾ ਜੀਜਾ ਸ਼੍ਰੀ ਕਰਦਾਨੀ। ਇੱਕ ਛੋਟੀ ਜਿਹੀ ਝੁੱਗੀ, ਕੱਚੀ ਸੜਕਾਂ, ਮਿੱਟੀ ਦੀ ਖੁਸ਼ਬੂ, ਪਰ ਇਸੇ ਵਿੱਚ ਹੀ Gopal ਦੀ ਦੁਨੀਆ ਸੀ। ਉਹ ਸਕੂਲ ਜਾਂਦਾ, ਕਾਪੀ ਤੇ ਕਲਮ ਨਾਲ ਖੇਡਦਾ, ਕਦੇ ਡਾਕਟਰ ਬਣਦਾ, ਕਦੇ ਸਾਇੰਟਿਸਟ ਬਣਦਾ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਕਿਸੇ ਦੂਰ ਸ਼ਹਿਰ ਦੇ ਵਿੱਚ ਤਿੰਨ ਵਿਅਕਤੀ ਇੱਕ ਖੌਫਨਾਕ ਖੇਡ ਦੀ ਯੋਜਨਾ ਬਣਾ ਰਹੇ ਸਨ, ਜਿਸ ਵਿੱਚ Gopal ਸਿਰਫ ਇੱਕ ਮੋਹਰਾ ਸੀ। ਲੰਡਨ ਦਾ ਰਹਿਣ ਵਾਲਾ Nitish Mukund, ਇੱਕ ਐਕਸ visa-expired NRI, ਜੋ Kanwaljitsinh Raijada ਦਾ ਰੂਮਮੇਟ ਸੀ, ਤੇ Arti Dhir ਉਹਨਾਂ ਦੀ ਗੁਆਂਢਣ ਸੀ। ਤਿੰਨਾਂ ਦੀ ਪਹਿਚਾਣ ਇੱਕ ਸਿੰਪਲ ਫਰੈਂਡਸ਼ਿਪ ਲੱਗਦੀ ਸੀ, ਪਰ ਅੰਦਰ ਹੀ ਅੰਦਰ ਚੱਲ ਰਿਹਾ ਸੀ ਇੱਕ ਲਾਲਚ ਭਰਿਆ ਖਤਰਨਾਕ ਏਜੰਡਾ। 2015 ਚ ਨਿਤੀਸ਼ ਇੰਡੀਆ ਆ ਗਿਆ। ਆਰਤੀ 55 ਸਾਲ ਦੀ ਉਮਰ ਸੀ, ਰਾਏਜ਼ਾਦਾ 30 ਸਾਲ ਦੀ ਉਮਰ ਸੀ। ਉਹਨਾਂ ਨੇ Gopal ਨੂੰ ਗੋਦ ਲੈਣ ਦਾ ਪਲਾਨ ਬਣਾਇਆ, ਪਰ ਇਹ ਪਲਾਨ ਮਾਮੂਲੀ ਅਡੋਪਸ਼ਨ ਨਹੀਂ ਸੀ। ਇਹ ਇੱਕ ਚੰਗੀ ਤਰ੍ਹਾਂ ਸੋਚੀ ਸਮਝੀ ਮੌਤ ਦਾ ਪਲਾਨ ਸੀ। ਉਸ ਪੂਰੇ ਪਲਾਨ ਵਿੱਚ Gopal ਦੀ ਲਾਈਫ ਤੇ 1.25 ਕਰੋੜ ਦੀ ਇੰਸ਼ੋਰੈਂਸ ਪਾਲਿਸੀ ਸੈਂਟਰਲ ਪੁਆਇੰਟ ਸੀ। ਗੋਦ ਲੈਣਾ ਕੋਈ ਪਿਆਰ ਦਾ ਐਕਟ ਨਹੀਂ ਸੀ, ਇਹ ਤਾਂ ਲਾਭ ਲੈਣ ਲਈ ਖੇਡਿਆ ਗਿਆ ਕਾਗਜ਼ੀ ਡਰਾਮਾ ਸੀ। Gopal ਨੂੰ Nitish Mund ਦੇ ਘਰ ਰੱਖਿਆ ਗਿਆ, ਜੋ ਉਸ ਦਾ ਨਾ ਤੇ ਸੱਜਣ ਸੀ, ਨਾ ਹੀ ਰਿਸ਼ਤੇਦਾਰ ਸੀ, ਪਰ ਜਿਹਦੇ ਨਾਲ ਉਹ ਹਰ ਦਿਨ ਡਰ ਕੇ ਰਹਿੰਦਾ ਸੀ। ਇੱਕ ਬੱਚਾ ਜੋ ਮਾਂ ਦੀ ਗੋਦ 'ਚ ਸੌਣਾ ਚਾਹੁੰਦਾ ਸੀ, ਉਹ ਹੁਣ ਮੌਤ ਦੇ ਮੂੰਹ ਵੱਲ ਦੇਖ ਰਿਹਾ ਸੀ। ਉਸ ਨੂੰ ਪਤਾ ਨਹੀਂ ਸੀ ਕਿ ਕਿੰਨੇ ਲੋਕ ਉਸ ਦੀ ਦੁਨੀਆ ਤੋੜਨ ਲਈ ਤਿਆਰੀ ਵਿੱਚ ਲੱਗੇ ਹੋਏ ਸਨ। ਅੱਗੇ ਤੁਸੀਂ ਜਾਣੋਗੇ ਕਿਵੇਂ Nitish Mund, ਆਰਤੀ ਤੇ Kanwaljit Singh ਨੇ Gopal ਨੂੰ ਆਪਣੇ ਪਲਾਨ ਦੀ ਕੜੀ ਬਣਾਇਆ। ਜ਼ਿੰਦਗੀ ਦਾ ਸਭ ਤੋਂ ਪਹਿਲਾ ਲੈਸਨ: ਹਰ ਚੀਜ਼ ਜੋ ਪਿਆਰ ਲੱਗਦੀ ਏ, ਉਹ ਪਿਆਰ ਹੁੰਦਾ ਨਹੀਂ। ਕਈ ਵਾਰ ਉਹ ਮੌਤ ਦਾ ਮਾਸਕ ਹੁੰਦਾ ਏ।
ਮਾਸੂਮੀ ਦੇ ਪਹਿਲੇ ਪੰਨੇ ਪਿੱਛੇ ਹੁਣ ਛੁਪੀ ਸੀ ਇੱਕ ਬਰੀਕ ਸਾਜ਼ਿਸ਼, ਜਿੱਥੇ ਮੁਹੱਬਤ ਦਾ ਨਕਾਬ ਸੀ, ਪਰ ਚਿਹਰੇ ਦੇ ਪਿੱਛੇ ਮੌਤ ਦਾ ਨਾਚ ਚੱਲ ਰਿਹਾ ਸੀ। ਲੰਡਨ ਸ਼ਹਿਰ, ਜਿੱਥੇ Nitish Mund ਤੇ Kanwaljitsinh Raijada ਇੱਕ ਰੂਮ ਵਿੱਚ ਰਹਿਣ ਵਾਲੇ ਦੋਸਤ ਸਨ, ਦਿਲੋਂ ਸਿੰਪਲ ਪਰ ਸੋਚ ਵਿੱਚ ਲਾਲਚ। ਤੇ ਉਹਨਾਂ ਦੀ ਗੁਆਂਢਣ Arti Dhir, ਇੱਕ ਵਾਚ ਸ਼ੋਰੂਮ 'ਚ ਕੰਮ ਕਰਨ ਵਾਲੀ ਔਰਤ, ਜੋ ਆਮ ਲੱਗਦੀ ਸੀ ਪਰ ਅੰਦਰ ਤੋਂ ਸ਼ਾਇਦ ਸਭ ਤੋਂ ਖਤਰਨਾਕ ਨਿਕਲੀ। 2015 'ਚ Nitish ਦਾ ਯੂਕੇ visa-expired ਹੋ ਗਿਆ। ਉਹ ਇੰਡੀਆ 'ਚ ਵਾਪਸ ਆ ਗਿਆ, ਪਰ ਆਪਣੇ ਨਾਲ ਲੈ ਕੇ ਆਇਆ ਇੱਕ ਸ਼ੈਤਾਨੀ ਪਲਾਨ। ਪਲਾਨ ਇੱਕ ਬੱਚੇ ਦੀ ਜ਼ਿੰਦਗੀ ਨੂੰ ਪੈਸੇ 'ਚ ਬਦਲ ਕੇ ਉਸ ਦੀ ਲਾਸ਼ ਤੇ ਇੰਸ਼ੋਰੈਂਸ ਕਲੇਮ ਲੈਣ ਦਾ। Arti Dhir ਤੇ Raijada ਨੇ Gopal ਨੂੰ ਗੋਦ ਲੈਣ ਦੀਆਂ ਫਾਰਮੈਲਿਟੀ ਸ਼ੁਰੂ ਕਰ ਦਿੱਤੀਆਂ। ਪੇਪਰ ਵਰਕ, ਐਫੀਡੇਵਿਟ, ਅਨਾਥ ਆਸ਼ਰਮ ਦੀ ਸਟੇਟਮੈਂਟ, ਹਰ ਚੀਜ਼ ਬਿਲਕੁਲ ਲੀਗਲ ਲੱਗ ਰਹੀ ਸੀ। ਪਰ ਅਸਲੀ ਖੇਡ ਸ਼ੁਰੂ ਹੋਇਆ ਇੰਸ਼ੋਰੈਂਸ ਪਾਲਿਸੀ ਤੋਂ। Gopal ਦੀ ਲਾਈਫ ਇੰਸ਼ੋਰੈਂਸ ਕਰਵਾਈ ਗਈ ₹1.25 ਕਰੋੜ ਦੀ, ਜਿੱਥੇ ਨੋਮਿਨੀ ਸੀ Arti Dhir। ਸਵਾਲ ਇਹ ਉੱਠਿਆ ਕਿ ਇੱਕ ਗਰੀਬ ਬੱਚੇ ਦੀ ਜ਼ਿੰਦਗੀ ਤੇ ਇੰਨਾ ਮਹਿੰਗਾ ਬੀਮਾ ਕਿਉਂ? Nitish ਨੇ Gopal ਨੂੰ ਆਪਣੇ ਘਰ 'ਚ ਰੱਖਿਆ। ਬਾਹਰ ਤੋਂ ਹਰ ਚੀਜ਼ ਨੋਰਮਲ ਲੱਗਦੀ ਸੀ। Nitish ਉਸ ਦਾ Guardian ਸੀ, Gopal ਉਸ ਦੇ ਪੁੱਤਰ ਵਰਗਾ ਸੀ, ਪਰ ਅੰਦਰ Nitish ਰੋਜ਼ ਉਸ ਦੀ ਲਾਈਫ 'ਚ ਇੰਟਰਫੇਅਰ ਕਰ ਰਿਹਾ ਸੀ। ਨਾ ਹੀ ਉਸ ਨੂੰ ਸਕੂਲ ਜਾਣ ਦਿੱਤਾ ਜਾਂਦਾ ਸੀ, ਨਾ ਹੀ ਜ਼ਿਆਦਾ ਕਿਸੇ ਨਾਲ ਮਿਲਣ ਦਿੱਤਾ ਜਾਂਦਾ ਸੀ। Control, total control. ਉਹ ਹਰ ਦਿਨ Arti ਤੇ Raijada ਨਾਲ ਕੰਟੈਕਟ 'ਚ ਰਹਿੰਦਾ, ਹਰ ਪ੍ਰੋਗਰੈਸ ਡਿਟੇਲ ਸ਼ੇਅਰ ਕਰਦਾ। ਫਿਰ ਇੱਕ ਦਿਨ Nitish ਨੇ ਲੋਕਲ ਗੁੰਡਿਆਂ ਦੇ ਨਾਲ ਕੰਟੈਕਟ ਕੀਤਾ। ਦੋ ਬੰਦੇ ਹਾਇਰ ਹੋਏ, ਹਰ ਇੱਕ ਨੂੰ 5 ਲੱਖ ਰੁਪਏ ਦੇਣ ਦਾ ਵਾਅਦਾ। ਇਹ ਨਹੀਂ ਕਿ ਸਿੰਪਲ ਗੁੰਡੇ ਸਨ, ਇਹ trained, ready to kill criminal son. Plan clear ਸੀ, Gopal ਨੂੰ ਮਾਰਨਾ, ਪਰ ਇਸ ਤਰ੍ਹਾਂ ਲੱਗੇ ਜਿਵੇਂ ਕੋਈ ਲੁੱਟ ਜਾਂ ਐਕਸੀਡੈਂਟ ਹੋਇਆ। 8 ਫਰਵਰੀ 2024, ਇਹ ਤਰੀਕ ਕਦੇ ਨਾ ਭੁਲਾਈ ਜਾ ਸਕਣ ਵਾਲੀ ਰਾਤ ਬਣ ਗਈ। ਇੱਕ 12 ਸਾਲਾ ਮਾਸੂਮ Gopal, ਜੋ ਸਿਰਫ ਆਪਣੇ ਘਰ ਵਾਪਸ ਜਾਣ ਦੀ ਉਮੀਦ ਨਾਲ ਰਾਜਕੋਟ ਤੋਂ Maliya ਵੱਲ ਰਵਾਨਾ ਹੋਇਆ ਸੀ, ਪਰ ਉਸ ਰਾਤ ਕਿਸੇ ਹੋਰ ਹੀ ਦਿਸ਼ਾ ਵੱਲ ਉਹਦੀ ਜ਼ਿੰਦਗੀ ਮੁੜ ਗਈ। Gopal ਆਪਣੇ ਜੀਜਾ ਸ਼੍ਰੀ ਕਰਦਾਨੀ ਅਤੇ ਇੱਕ ਹੋਰ ਰਿਸ਼ਤੇਦਾਰ ਨਾਲ ਇੱਕ ਕਾਰ ਵਿੱਚ ਕਸ਼ੋਦ ਵੱਲ ਆ ਰਿਹਾ ਸੀ। ਰਾਤ ਦੀ ਠੰਡੀ ਹਵਾ, ਗੱਡੀ ਦੀ ਹੌਲੀ-ਹੌਲੀ ਚੱਲ ਰਹੀ ਚਾਲ, ਪਰ ਉਸ ਹਵਾ 'ਚ ਦਰਦ ਤੇ ਖੂਨ ਦੀ ਬੋ ਪਹਿਲਾਂ ਤੋਂ ਹੀ ਰਚੀ ਹੋਈ ਸੀ। Nitish, ਜਿਸ ਨੇ ਆਪਣਾ ਘਰ ਦਿੱਤਾ ਸੀ, ਜੋ ਆਪਣਾਪਣ ਦਿਖਾਉਣ ਦਾ ਨਾਟਕ ਕਰ ਰਿਹਾ ਸੀ, ਅਸਲ ਵਿੱਚ ਉਸ ਰਾਤ ਦਾ ਮੁੱਖ ਖਿਡਾਰੀ ਸੀ। ਉਹ ਪਹਿਲਾਂ ਤੋਂ ਹੀ ਸਭ ਕੁਝ ਪਲਾਨ ਕਰ ਚੁੱਕਿਆ ਸੀ। ਦੋ ਮੋਟਰਸਾਈਕਲਾਂ ਤੇ ਸਵਾਰ ਕਾਤਲ, ਜਿਨ੍ਹਾਂ ਨੂੰ 5 ਲੱਖ ਰੁਪਏ ਲੈਣ ਦਾ ਲਾਲਚ ਸੀ, ਕਸੋਦ ਦੇ ਇੱਕ ਸੁੰਨੇ ਮੋੜ ਉੱਤੇ ਘਾਤ ਲਗਾ ਕੇ ਬੈਠੇ ਹੋਏ ਸਨ। ਗੱਡੀ ਰੁਕਦੀ ਹੈ, ਬੱਚਾ Gopal ਅਤੇ ਉਸ ਦਾ ਜੀਜਾ ਹਵਾ ਖਾਣ ਲਈ ਗੱਡੀ ਚੋਂ ਬਾਹਰ ਨਿਕਲਦੇ ਨੇ ਤੇ ਜਿਵੇਂ ਹੀ ਉਹ ਬਾਹਰ ਨਿਕਲਦੇ ਨੇ, ਮੋਟਰਸਾਈਕਲਾਂ ਇਸ ਤਰ੍ਹਾਂ ਆਈਆਂ ਜਿਵੇਂ ਕਾਲੀ ਰਾਤ ਦੇ ਹਨੇਰੇ ਨੂੰ ਚੀਰਦਾ ਹੋਇਆ ਕੋਈ ਤੂਫਾਨ ਆਉਂਦਾ ਹੈ, ਤੇ ਇੱਕ ਚੀਕ ਦੀ ਆਵਾਜ਼ ਆਈ, "ਬਚਾਓ!" ਤੇ ਉਹਨਾਂ ਗੁੰਡਿਆਂ ਨੇ ਜੋ ਮੋਟਰਸਾਈਕਲ ਤੇ ਸਵਾਰ ਸੀ, ਕੋਈ ਮਾਫੀ ਨਹੀਂ ਦਿੱਤੀ। ਚਾਕੂਆਂ ਦੇ ਵਾਰ ਕੀਤੇ ਗਏ ਤੇ ਪਹਿਲਾ ਵਾਰ ਹੋਇਆ Gopal ਦੀ ਛਾਤੀ 'ਚ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਜਿਹੜੇ ਇਨਸਾਨ ਨੂੰ ਉਹ ਆਪਣੇ ਮਾਪਿਆਂ ਵਰਗਾ ਮੰਨਦਾ ਸੀ, ਉਸ ਨੇ ਕਿਸੇ ਹੋਰ ਦੇ ਹੱਥੋਂ ਉਸ ਦੀ ਜ਼ਿੰਦਗੀ ਖਤਮ ਕਰਵਾ ਦਿੱਤੀ ਹੈ। ਅਤੇ Gopal ਦਾ ਜੀਜਾ ਸ਼੍ਰੀ ਕਰਦਾਨੀ, ਜੋ ਆਪਣੀ ਭੈਣ ਦੇ ਪੁੱਤਰ ਨੂੰ ਆਪਣੇ ਪੁੱਤਰ ਵਾਂਗ ਪਾਲ ਰਿਹਾ ਸੀ, ਉਹ ਇਹ ਸਭ ਕੁਝ ਨਹੀਂ ਦੇਖ ਸਕਿਆ। ਉਸਨੇ ਵਿਰੋਧ ਕੀਤਾ, ਹਮਲਾਵਰਾਂ ਨੂੰ ਧੱਕਾ ਦਿੱਤਾ, ਪਰ ਉਹ ਵੀ ਗੰਭੀਰ ਜ਼ਖਮੀ ਹੋ ਗਿਆ। ਕਾਤਲਾਂ ਨੇ ਆਪਣੇ ਕੰਮ ਨੂੰ ਮੁਕੰਮਲ ਸਮਝ ਕੇ ਮੌਕੇ ਤੋਂ ਭੱਜ ਗਏ। ਲੋਕਾਂ ਨੇ ਹੰਗਾਮਾ ਸੁਣਿਆ, ਕਿਉਂਕਿ ਨਿਤੀਸ਼ ਨੇ ਹੀ ਘਬਰਾਈ ਆਵਾਜ਼ 'ਚ ਪੁਲਿਸ ਨੰਬਰ ਤੇ ਕਾਲ ਕਰ ਦਿੱਤਾ ਤਾਂ ਕਿ ਆਪਣੇ ਆਪ ਨੂੰ ਵੀ ਉਹ ਬੇਕਸੂਰ ਸਾਬਤ ਕਰ ਸਕੇ। ਐਂਬੂਲੈਂਸ ਆਈ, ਦੋਨਾਂ ਨੂੰ ਰਾਜਕੋਟ ਹਸਪਤਾਲ ਪਹੁੰਚਾਇਆ ਗਿਆ। Gopal ਬੱਚਾ ਆਪਣੇ ਆਖਰੀ ਸਾਹਾਂ ਵਿੱਚ ਆਪਣੇ ਜੀਜੇ ਵੱਲ ਦੇਖ ਰਿਹਾ ਸੀ, ਬਿਨਾਂ ਕਿਸੇ ਸ਼ਿਕਾਇਤ ਦੇ, ਸਿਰਫ ਇੱਕ ਨਿਗਾਹ, ਜਿਸ ਵਿੱਚ ਇੱਕ ਸਵਾਲ ਸੀ ਕਿ ਮੈਂ ਕੀ ਕੀਤਾ, ਪਰ ਕਿਸੇ ਕੋਲ ਵੀ ਜਵਾਬ ਨਹੀਂ ਸੀ। 9 ਫਰਵਰੀ 2024 Gopal ਨੇ ਆਪਣੀ ਆਖਰੀ ਸਾਹ ਲਈ। 4 ਦਿਨ ਬਾਅਦ ਉਸਦੇ ਜੀਜੇ ਸ਼੍ਰੀ ਕਰਦਾਨੀ ਨੇ ਵੀ ਹਸਪਤਾਲ ਵਿੱਚ ਆਪਣੇ ਆਖਰੀ ਸਾਹ ਤੋੜ ਦਿੱਤੇ। ਇਹ ਸਿਰਫ ਦੋ ਲਾਸ਼ਾਂ ਨਹੀਂ ਸੀ, ਇਹ ਇੱਕ ਕਹਾਣੀ ਸੀ ਲਾਲਚ ਦੀ, ਧੋਖੇ ਦੀ ਅਤੇ ਮਾਸੂਮੀਅਤ ਦੀ ਮੌਤ ਦੀ, ਜਿਸ ਦੀ ਸ਼ੁਰੂਆਤ ਆਪਣੇਪਨ ਦੇ ਨਾਂ ਤੋਂ ਹੋਈ ਤੇ ਅੰਤ ਹੋਇਆ ਖਾਮੋਸ਼ੀ 'ਚ। ਪਰ ਇਹ ਕਹਾਣੀ ਇੱਥੇ ਨਹੀਂ ਮੁੱਕਦੀ। ਪੁਲਿਸ ਲਈ ਇਹ ਹਮਲਾ ਸ਼ੁਰੂ ਵਿੱਚ ਰੋਡ ਸਾਈਡ ਲੁੱਟਪਾਟ ਵਰਗਾ ਲੱਗ ਰਿਹਾ ਸੀ, ਪਰ ਇੰਸਪੈਕਟਰ ਅਸ਼ੋਕ ਤਿਲਵਾ, ਜੋ ਕੈਸੋਦ ਥਾਣੇ ਵਿੱਚ ਤਾਇਨਾਤ ਸੀ, ਉਹਨਾਂ ਨੇ ਪਹਿਲੇ ਦਿਨ ਤੋਂ ਹੀ ਮਹਿਸੂਸ ਕਰ ਲਿਆ ਕਿ ਇਹ ਕੇਸ ਸਧਾਰਨ ਨਹੀਂ ਹੈ। Gopal ਦੀ ਹਾਲਾਤ ਅਤੇ ਸ਼੍ਰੀ ਕਰਦਾਨੀ ਦੀ ਗੰਭੀਰ ਜ਼ਖਮੀ ਹਾਲਤ ਨੇ ਸਪਸ਼ਟ ਕਰ ਦਿੱਤਾ ਸੀ ਕਿ ਇਹ ਲੁੱਟ ਦੀ ਕੋਸ਼ਿਸ਼ ਨਹੀਂ ਸੀ, ਬਲਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ। ਸਾਬਤ ਕਰਨ ਲਈ ਹਾਲਾਤੀ ਸਬੂਤਾਂ ਦੀ ਜਾਂਚ ਕੀਤੀ ਗਈ। ਜਦੋਂ ਪੁਲਿਸ ਨੇ Nitish Mund ਨੂੰ ਪੁੱਛਗਿੱਛ ਲਈ ਰੋਕਿਆ, ਉਹ ਪਹਿਲਾਂ ਤਾਂ ਘਬਰਾਇਆ ਹੋਇਆ ਲੱਗ ਰਿਹਾ ਸੀ, ਮਾਸੂਮ ਦਿਖਾਈ ਲੱਗ ਰਿਹਾ ਸੀ, ਪਰ ਜਿਵੇਂ-ਜਿਵੇਂ ਪੁੱਛਗਿੱਛ ਵੱਧਦੀ ਗਈ, ਉਹਦੇ ਡਾਟਾ, ਮੋਬਾਈਲ ਰਿਕਾਰਡ ਅਤੇ ਫੋਨ ਦੀ ਲੋਕੇਸ਼ਨ ਮਿਲਦੇ ਗਏ, ਸੱਚ ਹੌਲੀ-ਹੌਲੀ ਸਾਹਮਣੇ ਆਉਣ ਲੱਗ ਗਿਆ। Nitish Mund ਦਾ ਜਦੋਂ ਫੋਨ ਦਾ ਰਿਕਾਰਡ ਚੈੱਕ ਕੀਤਾ ਤੇ ਪਤਾ ਚੱਲਿਆ ਕਿ ਕਤਲ ਤੋਂ ਕੁਝ ਦਿਨ ਪਹਿਲਾਂ ਉਹ ਇੰਗਲੈਂਡ ਵਿੱਚ ਰਹਿ ਰਹੀ Arti Dhir ਤੇ Kanwaljit Raijada ਨਾਲ ਲਗਾਤਾਰ ਸੰਪਰਕ ਵਿੱਚ ਸੀ। ਜਦੋਂ ਪੁਲਿਸ ਨੇ ਥੋੜ੍ਹਾ ਜਿਹਾ ਸਾਈਕੋਲੋਜੀਕਲ ਪ੍ਰੈਸ਼ਰ ਬਣਾਇਆ ਤਾਂ ਨਿਤੀਸ਼ ਟੁੱਟ ਗਿਆ। ਨਿਤੀਸ਼ ਨੇ ਕਿਹਾ ਕਿ ਹਾਂ, ਇਹ ਸਭ ਮੈਂ ਕੀਤਾ ਹੈ, ਪਰ ਸਿਰਫ ਮੈਂ ਨਹੀਂ ਕੀਤਾ, ਉਹਨਾਂ ਨੇ ਕਿਹਾ ਸੀ ਕਿ ਇਹ ਸਾਡੀ ਜ਼ਿੰਦਗੀ ਬਦਲ ਦੇਗਾ। ਨਿਤੀਸ਼ ਨੇ ਸਵੀਕਾਰ ਕੀਤਾ ਕਿ Arti Dhir ਅਤੇ Kanwaljitsinh Raijada, ਜਿਹੜੇ ਲੰਡਨ ਵਿੱਚ ਰਹਿੰਦੇ ਸੀ, ਉਹਨਾਂ ਨੇ 2015 ਤੋਂ ਹੀ ਪਲਾਨਿੰਗ ਬਣਾਈ ਹੋਈ ਸੀ ਕਿ ਕਿਸੇ ਬੱਚੇ ਨੂੰ ਗੋਦ ਲੈ ਕੇ, ਇੰਸ਼ੋਰੈਂਸ ਕਰਵਾ ਕੇ ਉਸ ਦਾ ਕਤਲ ਕਰਵਾਇਆ ਜਾਵੇ। ਕਿੰਨਾ ਸੋਚਿਆ ਗਿਆ ਖੂਨੀ ਖੇਡ! ਪਹਿਲਾਂ ਭਰੋਸਾ ਬਣਾਇਆ, ਫਿਰ ਬੱਚਾ ਗੋਦ ਲਿਆ, 1.25 ਕਰੋੜ ਦੀ ਇੰਸ਼ੋਰੈਂਸ ਪਾਲਿਸੀ ਕਰਵਾਈ, Nitish Mund ਦੇ ਜ਼ਰੀਏ ਪਲਾਨਿੰਗ ਕੀਤੀ, ਦੋ ਗੁੰਡਿਆਂ ਨੂੰ 5 ਲੱਖ ਰੁਪਏ 'ਚ ਹਾਇਰ ਕੀਤਾ, ਫਿਰ ਕਤਲ। ਪੁਲਿਸ ਨੇ ਨਿਤੀਸ਼ ਨੂੰ ਫੌਰਨ ਗ੍ਰਿਫਤਾਰ ਕਰ ਲਿਆ। FIR 'ਚ Arti Dhir ਅਤੇ Kanwaljitsinh Raijada ਦਾ ਨਾਮ ਵੀ ਦਰਜ ਹੋਇਆ। ਕਿਉਂਕਿ ਉਹ ਯੂਕੇ 'ਚ ਸਨ, ਪੁਲਿਸ ਨੇ ਇੰਟਰਪੋਲ ਰਾਹੀਂ ਰੈੱਡ ਕੋਰਨਰ ਨੋਟਿਸ ਦੀ ਕਾਰਵਾਈ ਸ਼ੁਰੂ ਕਰਤੀ। ਮਾਮਲਾ ਜਦੋਂ ਮੀਡੀਆ ਤੱਕ ਪਹੁੰਚਿਆ, ਹਰ ਨਿਊਜ਼ ਚੈਨਲ ਤੇ NRI couple ਨੇ ਗੋਦ ਲਿਆ ਤੇ ਮਾਰ ਦਿੱਤਾ, ਇਸ ਤਰ੍ਹਾਂ ਦੀਆਂ ਹੈਡਲਾਈਨਾਂ ਆਉਣ ਲੱਗ ਪਈਆਂ। ਲੋਕ ਹੈਰਾਨ ਸਨ, ਇਹ ਸਭ ਇੱਕ ਬੱਚੇ ਨਾਲ ਕਿਵੇਂ ਹੋਇਆ? ਪਰ ਇਹ ਸਿਰਫ ਇੱਕ ਹੈਰਾਨੀ ਵਾਲੀ ਗੱਲ ਨਹੀਂ ਸੀ, ਇਹ ਇੱਕ ਸਮਾਜਿਕ ਚੇਤਾਵਨੀ ਸੀ। ਪੁਲਿਸ ਨੇ ਕਹਾਣੀ ਦੀ ਪਰਤ ਦਰ ਪਰਤ ਖੋਲ੍ਹੀ। ਇੰਸ਼ੋਰੈਂਸ ਡਾਕੂਮੈਂਟਸ, Gopal ਦੇ ਨਾਂ ਸਾਈਨ ਕਰਵਾਉਣ ਦਾ ਤਰੀਕਾ, ਨਿਤੀਸ਼ ਦੀ ਜ਼ਿੰਦਗੀ ਦੀ ਮਾਲੀ ਹਾਲਤ ਅਤੇ ਆਰਤੀ ਦੀ ਇੰਸ਼ੋਰੈਂਸ ਬੈਨੀਫਿਟ ਲੈਣ ਵਾਲੀ ਕਲੀਅਰ ਪੋਜੀਸ਼ਨ, ਸਾਰੇ ਤੱਥ ਮਿਲ ਕੇ ਇੱਕ ਕਾਲੀ ਸਾਜ਼ਿਸ਼ ਦਾ ਰੂਪ ਧਾਰ ਰਹੇ ਸਨ। ਲੋਕਾਂ ਦੀ ਅੱਖ ਖੁੱਲ੍ਹ ਗਈ। ਇਸ ਘਟਨਾ ਨੇ ਸਾਬਿਤ ਕਰ ਦਿੱਤਾ, ਸਭ ਕੁਝ ਜੋ ਚੰਗਾ ਸਾਨੂੰ ਦਿਸਦਾ ਹੈ, ਉਹ ਸੱਚ ਨਹੀਂ ਹੁੰਦਾ। ਕਦੇ-ਕਦੇ ਸਭ ਤੋਂ ਵਧੀਆ ਲੱਗਣ ਵਾਲੇ ਰਿਸ਼ਤੇ ਸਭ ਤੋਂ ਵੱਡੀ ਧੋਖੇਬਾਜ਼ੀ ਹੁੰਦੇ ਨੇ। ਪਰ ਕਹਾਣੀ ਇੱਥੇ ਵੀ ਖਤਮ ਨਹੀਂ ਹੁੰਦੀ। ਅਗਲਾ ਭਾਗ ਲੈ ਕੇ ਆਉਂਦਾ ਹੈ ਇੱਕ ਸਬਕ, ਜਿਹੜਾ ਹਰ ਮਾਂ-ਪਿਓ, ਹਰ ਇਨਸਾਨ ਨੂੰ ਸੋਚਣ ਉੱਤੇ ਮਜਬੂਰ ਕਰੇਗਾ। ਕਈ ਵਾਰ ਕਹਾਣੀਆਂ ਸਿਰਫ ਮਨੋਰੰਜਨ ਨਹੀਂ ਹੁੰਦੀਆਂ, ਕਈ ਵਾਰ ਉਹ ਸਾਡੀ ਆਤਮਾ 'ਚ ਵੱਜ ਜਾਂਦੀਆਂ ਨੇ। Gopal ਦੀ ਕਹਾਣੀ ਵੀ ਇੱਕ ਐਸਾ ਹੀ ਪੜਾਅ ਸੀ, ਜਿੱਥੇ ਦਿਨ ਦੀ ਰੋਸ਼ਨੀ ਵਿੱਚ ਵੀ ਇਨਸਾਨੀਅਤ ਮੂੰਹ ਲੁਕਾਉਂਦੀ ਦਿਸਦੀ ਹੈ। ਇੱਕ ਬੱਚਾ ਜੋ ਪਿਆਰ ਲੈਣ ਜੋਗਾ ਸੀ, ਸੁਰੱਖਿਆ ਦਾ ਹੱਕਦਾਰ ਸੀ, ਉਸ ਨੂੰ ਇੱਕ ਤਿਕੋਣੀ ਸਾਜ਼ਿਸ਼ ਦੇ ਕਾਲੇ ਜਾਲ ਵਿੱਚ ਫਸਾ ਦਿੱਤਾ ਗਿਆ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਲਾਲਚ ਕਿਵੇਂ ਇਨਸਾਨ ਨੂੰ ਹੈਵਾਨ ਬਣਾ ਦਿੰਦਾ ਹੈ। Nitish Mund, ਜਿਸ ਨੇ ਕਦੇ Gopal ਨਾਲ ਪਿਓ ਵਰਗਾ ਵਿਵਹਾਰ ਕੀਤਾ ਸੀ, ਉਹੀ ਉਸ ਦੇ ਕਤਲ ਦੀ ਸਾਜ਼ਿਸ਼ ਕਰਦਾ ਹੈ। Arti Dhir ਅਤੇ Kanwaljitsinh Raijada, ਜੋ ਆਪਣੇ ਆਪ ਨੂੰ ਦਾਤਾ ਦਿਖਾਉਂਦੇ ਸਨ, ਅਸਲ ਵਿੱਚ ਬਿਜ਼ਨਸਮੈਨ ਬਣ ਗਏ, ਜਿੱਥੇ ਉਹਨਾਂ ਨੇ ਬੈਨੀਫਿਟ ਲੈਣ ਲਈ ਇੱਕ ਜੀਵਨ ਦੀ ਕੀਮਤ ਰੱਖੀ, 1.25 ਕਰੋੜ ਰੁਪਏ। ਇਹ ਕਹਾਣੀ ਸਾਨੂੰ ਬਚਪਨ ਦੀ ਅਸਲੀਅਤ ਦਿਖਾਉਂਦੀ ਹੈ ਕਿ ਕਿੰਨੇ ਨਾਜ਼ੁਕ ਹੁੰਦੇ ਨੇ ਇਹ ਰਿਸ਼ਤੇ। ਕਈ ਵਾਰ ਮਾਪਿਓ ਦੇ ਬਿਨਾਂ ਰਹਿ ਰਹੇ ਬੱਚਿਆਂ ਨੂੰ ਸੇਫਟੀ ਨਹੀਂ ਮਿਲਦੀ, ਸਾਜ਼ਿਸ਼ਾਂ ਮਿਲਦੀਆਂ ਨੇ। ਇੱਕ ਸਿੱਖਿਆ: ਇਨਸਾਨ ਦੀ ਕਦਰ ਸਿਰਫ ਉਦੋਂ ਨਹੀਂ ਹੋਣੀ ਚਾਹੀਦੀ ਜਦੋਂ ਉਹ ਮਰ ਜਾਵੇ ਅਤੇ ਅਸੀਂ ਰੋ ਲਈਏ। ਕਦਰ ਕਰਨੀ ਚਾਹੀਦੀ ਹੈ ਉਦੋਂ ਜਦੋਂ ਉਹ ਜਿਉਂਦਾ ਹੈ, ਸਾਡੀ ਮਦਦ ਦੀ ਉਡੀਕ ਕਰ ਰਿਹਾ ਹੁੰਦਾ ਹੈ। ਇੱਕ ਸੰਦੇਸ਼ ਹਰ ਪਰਿਵਾਰ ਦੇ ਲਈ: ਜੇ ਤੁਹਾਡੇ ਆਲੇ ਦੁਆਲੇ ਕੋਈ ਬੱਚਾ ਹੈ ਜਿਸ ਦੇ ਮਾਪੇ ਨਹੀਂ, ਜਿਸ ਦਾ ਕਸੂਰ ਸਿਰਫ ਇੰਨਾ ਹੈ ਕਿ ਉਹ ਅਨਾਥ ਹੈ, ਉਸ ਦੀ ਹੈਲਪ ਕਰੋ, ਪਰ ਦਿਲੋਂ। ਕਦੇ ਵੀ ਕਿਸੇ ਦੀ ਮਜਬੂਰੀ ਨੂੰ ਮੌਕੇ ਵਾਂਗ ਨਾ ਦੇਖੋ। ਇਨਸਾਫ ਹਜੇ ਪੂਰਾ ਨਹੀਂ ਹੋਇਆ। Nitish Mund ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਪਰ ਆਰਤੀ ਅਤੇ ਕੰਵਲਜੀਤ ਵਧੇਰੇ ਕਾਨੂੰਨੀ ਕਾਰਵਾਈ ਦੀ ਉਡੀਕ 'ਚ ਹਨ। ਪਰ ਇੱਕ ਮਾਂ, ਇੱਕ ਭੈਣ, ਇੱਕ ਪਰਿਵਾਰ ਜੋ ਆਪਣਾ ਲਾਡਲਾ ਗਵਾ ਬੈਠੇ ਨੇ, ਉਹਨਾਂ ਲਈ ਇਹ ਕਦੇ ਵੀ ਪੂਰਾ ਇਨਸਾਫ ਨਹੀਂ ਹੋਵੇਗਾ। ਇਮੋਸ਼ਨਲੀ ਉਹ ਪੂਰੀ ਤਰ੍ਹਾਂ ਟੁੱਟੇ ਹੋਏ ਨੇ। ਪਰ ਅਸੀਂ ਕੀ ਕਰ ਸਕਦੇ ਹਾਂ? ਸੋਚ ਸਕਦੇ ਹਾਂ, ਇਹ ਕਹਾਣੀ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਇਹ ਜ਼ਿੰਮੇਵਾਰੀ ਲੈ ਸਕਦੇ ਹਾਂ ਕਿ ਅੱਗੇ ਕਿਸੇ ਹੋਰ Gopal ਦੀ ਜ਼ਿੰਦਗੀ ਨਾਲ ਨਾ ਖੇਡਿਆ ਜਾਵੇ। ਆਓ ਵਾਅਦਾ ਕਰੀਏ, ਜਿੱਥੇ ਵੀ ਅਸੀਂ ਬੇਇਨਸਾਫੀ ਦੇਖਾਂਗੇ, ਉੱਥੇ ਆਵਾਜ਼ ਉਠਾਵਾਂਗੇ, ਕਿਉਂਕਿ ਕਦੇ-ਕਦੇ ਚੁੱਪ ਰਹਿਣਾ ਵੀ ਜੁਰਮ ਦਾ ਸਾਥ ਦੇਣ ਦੇ ਬਰਾਬਰ ਹੁੰਦਾ ਹੈ। Gopal ਨੂੰ ਸ਼ਰਧਾਂਜਲੀ ਤੇ ਇੱਕ ਉਮੀਦ ਕਿ ਉਸ ਦੀ ਕਹਾਣੀ ਸਾਨੂੰ ਸੱਚਾ ਇਨਸਾਨ ਬਣਨ ਦੀ ਦਿਸ਼ਾ ਵੱਲ ਲੈ ਕੇ ਜਾਵੇ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਲਾਈਕ ਕਰੋ, ਕਮੈਂਟ ਵਿੱਚ ਆਪਣੀ ਸੋਚ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਤੱਕ ਵੀ ਸੱਚਾਈ ਪਹੁੰਚਾਈ ਜਾ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਸੱਚੀਆਂ ਕਹਾਣੀਆਂ ਜੋ ਸੋਚ ਵਿੱਚ ਬਦਲਾਵ ਲੈ ਕੇ ਆਉਂਦੀਆਂ ਨੇ। ਇਕੱਠੇ ਰਲ ਕੇ ਹੀ ਆਪਾਂ ਇਨਸਾਫ ਦੀ ਆਵਾਜ਼ ਬਣ ਸਕਦੇ ਹਾਂ ਤੇ ਮਾਸੂਮਾਂ ਦੀ ਜ਼ਿੰਦਗੀ ਬਚਾ ਸਕਦੇ ਹਾਂ। ਤੁਹਾਡਾ ਧੰਨਵਾਦ। ਮੈਂ Randeep Singh Rathour।